ਰਹਿਮ ਦੀ ਪਟੀਸ਼ਨ ਦੇ ਉੱਤੇ ਦੇਸ਼ ਦੇ ਗ੍ਰਹਿ ਮੰਤਰੀ Amit Shah ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਰਹਿਮ ਦੀ ਪਟੀਸ਼ਨ ਦੇ ਉੱਤੇ ਲੋਕ ਸਭਾ ਦੇ ਵਿੱਚ ਜਵਾਬ ਦਿੱਤਾ ਤੇ ਕਿਹਾ ਕਿ ਜਿਸ ਨੂੰ ਗਲਤੀ ਦਾ ਅਹਿਸਾਸ ਨਹੀਂ, ਉਸ ਨੂੰ ਕਿਹੜੀ ਗੱਲ ਦੀ ਮੁਆਫੀ ਹੈ। ਰਹਿਮ ਦਾ ਹੱਕਦਾਰ ਉਹ ਜਿਸ ਨੂੰ ਗਲਤੀ ਦਾ ਅਹਿਸਾਸ ਹੈ। ਕੋਈ ਅੱਤਵਾਦੀ ਗੁਨਾਹ ਕਰੇ, ਉਸ ਦਾ ਪਛਤਾਵਾ ਨਾ ਹੋਵੇ, ਉਹ ਰਹਿਮ ਦਾ ਹੱਕਦਾਰ ਨਹੀਂ। ਕੋਈ ਥਰਡ ਪਾਰਟੀ ਪਟੀਸ਼ਨ ਪਾਵੇ, ਗੁਨਾਹਗਾਰ ਨੂੰ ਪਛਤਾਵਾ ਨਾ ਹੋਵੇ, ਉਹ ਰਹਿਮ ਦਾ ਹੱਕਦਾਰ ਨਹੀਂ। ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਸੀ, ਰਾਜੋਆਣਾ ਦਾ ਮੁੱਦਾ ਚੁੱਕਿਆ ਸੀ ਔਰ ਰਾਜੋਆਣਾ ਦੀ ਸਜ਼ਾ ਜਿਹੜੀ ਫਾਂਸੀ ਦੀ ਸਜ਼ਾ, ਉਸ ਨੂੰ ਉਮਰ ਕੈਦ ਦੇ ਵਿੱਚ ਬਦਲਣ ਦਾ ਮੁੱਦਾ ਚੁੱਕਿਆ ਸੀ। ਤਾਂ ਗ੍ਰਹਿ ਮੰਤਰੀ ਨੇ ਇਸ ਦੇ ਉੱਤੇ ਜਵਾਬ ਦਿੱਤਾ। ਜਦੋਂ ਗ੍ਰਹਿ ਮੰਤਰੀ ਜਵਾਬ ਦੇ ਰਹੇ ਸਨ ਤਾਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵਿਚਾਲੇ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਗ੍ਰਹਿ ਮੰਤਰੀ ਨੇ ਹਰਸਿਮਰਤ ਕੌਰ ਬਾਦਲ ਨੂੰ ਇਹ ਕਹਿੰਦੇ ਹੋਏ ਬਿਠਾ ਦਿੱਤਾ ਕਿ ਉਹ ਜਾਣਦੇ ਨੇ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਨਵੇਂ ਕਾਨੂੰਨਾਂ ਦੇ ਉੱਤੇ VOTING ਦੌਰਾਨ ਜਦੋਂ ਮੁੜ ਤੋਂ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਰਾਜੋਆਣਾ ਦੀ ਰਹਿਮ ਦੀ ਪਟੀਸ਼ਨ ਦਾ ਮੁੱਦਾ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵਕਤ ਲੋਕ ਸਭਾ ਸਪੀਕਰ ਨੇ ਉਹਨਾਂ ਨੂੰ ਬੈਠਣ ਦੇ ਲਈ ਕਹਿ ਦਿੱਤਾ। ਹੁਣ ਪੂਰਾ ਮਾਮਲਾ ਸਮਝੋ ਕੀ ਹੈ। ਪੂਰਾ ਮਾਮਲਾ ਇਹ ਹੈ ਕਿ ਜਿਹੜੇ ਬੰਦੀ ਸਿੰਘਾਂ ਦਾ ਜ਼ਿਕਰ ਹੋ ਰਿਹਾ, ਉਸ ਦੇ ਵਿੱਚ ਇੱਕ ਨਾਮ ਹੈ Balwant Singh Rajoana ਦਾ। Balwant Singh Rajoana ਨੂੰ ਫਾਂਸੀ ਦੀ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਗਈ। ਬੇਅੰਤ ਸਿੰਘ ਜੋ ਪੰਜਾਬ ਦੇ ਮੁੱਖ ਮੰਤਰੀ ਸਨ, ਮਰਹੂਮ ਮੁੱਖ ਮੰਤਰੀ, ਉੱਨੀ ਸੌ ਪਚਾਨਵੇਂ ਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਸੀ ਬੰਬ ਧਮਾਕੇ ਦੇ ਵਿੱਚ ਤੇ ਉਸ ਦਾ ਦੋਸ਼ੀ ਕਰਾਰ ਦਿੱਤਾ ਗਿਆ ਰਾਜੋਆਣਾ ਨੂੰ। ਰਾਜੋਆਣਾ ਸਣੇ ਕੁਝ ਹੋਰ ਵੀ ਸੀ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਤੇ ਉਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਜਾਂਦੀ ਹੈ ਕਿ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇ। ਪਰ ਔਨ ਰਿਕਾਰਡ ਹੈ, ਵੱਖ-ਵੱਖ ਸਟੇਟਮੈਂਟਾਂ ਦੇ ਵਿੱਚ ਜ਼ਿਕਰ ਹੋਇਆ ਹੈ ਕਿ ਰਾਜੋਆਣਾ ਨੇ ਖੁਦ ਨਹੀਂ ਕਿਹਾ ਕਦੇ ਕਿ ਮੇਰੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿਓ। ਕੋਈ ਮਰਸੀ ਪਟੀਸ਼ਨ ਰਾਜੋਆਣਾ ਦੇ ਵੱਲੋਂ ਨਹੀਂ ਪਾਈ ਗਈ। ਇਸ ਨੂੰ ਅਦਾਲਤਾਂ ਦੇ ਵਿੱਚ ਆਧਾਰ ਬਣਾਇਆ ਗਿਆ। ਤਾਂ ਜਦੋਂ ਪਾਰਲੀਮੈਂਟ ਦੇ ਵਿੱਚ ਬੋਲ ਰਹੇ ਸਨ, ਇਹ ਪੂਰਾ ਮੁੱਦਾ ਨਵੇਂ ਜਿਹੜੇ ਕਾਨੂੰਨ ਬੀਐਸ ਆ ਰਿਹਾ ਹੈ, ਭਾਰਤ ਨਿਆਂ ਸੰਹਿਤਾ ਦੋ ਹਜ਼ਾਰ ਤੇਈ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਸਰਕਾਰ, ਉਸ ਦੇ ਉੱਤੇ ਬੋਲ ਰਹੇ ਸਨ Amit Shah, ਤਾਂ ਉਸ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ, ਕਿਉਂਕਿ ਉਸ ਤੋਂ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਸੀ। ਤਾਂ Amit Shah ਦੀ ਸਟੇਟਮੈਂਟ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਵੇ ਕਿ ਮਰਸੀ ਪਟੀਸ਼ਨ ਨਹੀਂ ਪਾਈ ਰਾਜੋਆਣਾ ਨੇ, ਤਾਂ ਇਸ ਕਰਕੇ ਰਾਜੋਆਣਾ ਦੇ ਲਈ ਕੋਈ ਵੀ ਰਹਿਮ ਦਾ ਹੱਕਦਾਰ ਰਾਜੋਆਣਾ ਨਹੀਂ ਹੈ। ਦਰਅਸਲ ਰਾਜੋਆਣਾ ਦੇ ਵੱਲੋਂ ਜਿਹੜੀ ਪਟੀਸ਼ਨ ਨਹੀਂ ਪਾਈ ਗਈ, ਬਲਕਿ ਇੱਕ ਪਟੀਸ਼ਨ ਰਾਸ਼ਟਰਪਤੀ ਨੂੰ ਭੇਜੀ ਗਈ ਐਸਜੀਪੀਸੀ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ। ਹਾਂ, ਰਾਜੋਆਣਾ ਇੱਕ ਪਟੀਸ਼ਨ ਲੈ ਕੇ ਸੁਪਰੀਮ ਕੋਰਟ ਜ਼ਰੂਰ ਪਹੁੰਚੇ ਸਨ ਤੇ ਉਸ ਪਟੀਸ਼ਨ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿਹੜਾ ਉਹਨਾਂ ਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਬਦਲਣ ਦੇ ਪਟੀਸ਼ਨ ਦੇ ਉੱਤੇ ਫੈਸਲਾ ਪੈਂਡਿੰਗ ਹੈ, ਉਸ ਦੇ ਉੱਤੇ ਜਲਦ ਤੋਂ ਜਲਦ ਫੈਸਲਾ ਲਿਆ ਜਾਵੇ। ਪਰ ਮਰਸੀ ਪਟੀਸ਼ਨ ਰਾਜੋਆਣਾ ਨੇ ਹੁਣ ਤੱਕ ਨਹੀਂ ਪਾਈ। ਤਾਂ ਇਹ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਨੇ ਗ੍ਰਹਿ ਮੰਤਰੀ ਕਿ ਇਸ ਤਰੀਕੇ ਨਾਲ ਉਹ ਹੱਕਦਾਰ ਨਹੀਂ ਹੈ ਜਿਸ ਨੂੰ ਆਪਣੇ ਕਿੱਤੇ ਦਾ ਪਛਤਾਵਾ ਨਾ ਹੋਵੇ।
कि दया की याचिका मामले में थर्ड पार्टी को अधिकार देना चाहिए, मैं बिल्कुल खिलाफ हूं। अगर जिस व्यक्ति ने गुनाह किया है उसको अपने गुनाह का एहसास ही नहीं है, पछतावा ही नहीं है, तो दया शब्द पर इसका कोई अधिकार नहीं है। जिसको गुनाह कर कर अगर पछतावा नहीं होता है उसको दया का कोई अधिकार नहीं है। दया उस दया का अधिकार उसी का बनता है जो बाद में बोलिए हरसिमरत बहन, मैं समझ रहा हूं आप क्या कहना चाहते हैं। दया का अधिकार उसी को बनता है जो अपने कृत्य को से पछतावा करता है। कोई व्यक्ति आतंकवादी कृत्य करेगा और जेल में जाएगा और फिर कहेगा कि मैं तो नहीं मांगता, मेरी मन स्वीकारने के लिए तैयार नहीं है, मैंने कृत्य किया और इस पर दया की जाए, मैं सहमत नहीं हूं साहब, ऐसा कभी नहीं हो सकता।
जी का आभार व्यक्त करती हूं कि आपने बोला कि पीड़ित से पीड़ित को इस नए कानून से उनको न्याय मिलेगा सर। सो सर, मेरी सिर्फ आपसे विनम्र बेनती है कि एक कौम की सेंटिमेंट्स जो जुड़ी हुई, जिसके प्रधानमंत्री जी ने भी पिछले सेशन में कहा कि जो उन्नीस सर प्लीज सर, ये मर्सी पटिशन सर मर्सी पटिशन के बारे में जिसका माँ बाप जिंदा नहीं है, जिसका परिवार नहीं है सर, तो उसके लिए कौन फाइल कर।
चलिए, ये कानून में नहीं आता, चलिए ये कानून में नहीं है, ये आपने विषय रख दिया है। नो नो नो, मैं मुझे याद है विषय आपने कहीं बताया। No no.
ਵਿਰਸਾ ਸਿੰਘ ਵਲਟੋਹਾ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ। ਵਲਟੋਹਾ ਸਾਹਿਬ, ਸਵਾਗਤ ਹੈ। Amit Shah ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਦੀ ਸਟੇਟਮੈਂਟ ਸੁਣੀ ਹੋਏਗੀ, ਕਿਉਂਕਿ ਰਾਜੋਆਣਾ ਦੀ ਪਟੀਸ਼ਨ ਨੂੰ ਲੈ ਕੇ ਜਾਂ ਉਹਨਾਂ ਦੀ ਜਿਹੜੀ ਉਮਰ ਕੈਦ ਦੇ ਵਿੱਚ ਬਦਲਣ ਦੇ ਫਾਂਸੀ ਦੀ ਸਜ਼ਾ ਨੂੰ ਲੈ ਕੇ ਇਕੱਤੀ ਦਸੰਬਰ ਤੱਕ ਦਾ ਸਮਾਂ ਹੈ, ਪਰ Amit Shah ਦੀ ਸਟੇਟਮੈਂਟ ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਦੱਸ ਰਹੀ ਹੈ ਕਿ ਉਹ ਇਸ ਦੇ ਖਿਲਾਫ ਨੇ, ਯਾਨੀ ਕਿ ਬਿਨਾਂ ਅਪੀਲ ਤੋਂ ਰਾਜੋਆਣਾ ਦੀ ਪਟੀਸ਼ਨ ਦੇ ਉੱਤੇ ਕੋਈ ਅਜਿਹਾ ਫੈਸਲਾ ਨਹੀਂ ਹੋਏਗਾ ਕਿ ਉਹਨਾਂ ਦੀ ਸਜ਼ਾ ਬਦਲ ਦਿੱਤੀ ਜਾਵੇ।
ਦੇਖੋ, ਬਾਰਾਂ ਸਾਲ ਬਾਅਦ ਸਰਕਾਰ ਦਾ ਕਹਿਣਾ,
ਜੀ।
ਲਗਭਗ ਸਾਢੇ ਨੌ ਸਾਲ ਇਹਨਾਂ ਨੂੰ ਸੱਤਾ 'ਚ ਬੈਠਿਆਂ ਨੂੰ ਹੋ ਗਿਆ।
ਹੂੰ
ਕਦੀ ਇਹਨਾਂ ਅਜਿਹੀ ਡਾਇਰੈਕਸ਼ਨ ਦਿੱਤੀ, ਕਦੀ ਅਜਿਹਾ ਇਹਨਾਂ ਪੱਤਰ ਵਿਹਾਰ ਕੀਤਾ, ਕਦੀ ਅਜਿਹੀ ਇਹਨਾਂ ਸਟੇਟਮੈਂਟ ਦਿੱਤੀ? ਮੋਟੀ ਜਿਹੀ ਗੱਲ ਹੈ ਕਿ ਇਹ ਸਟੇਟਮੈਂਟ ਦੇ ਕੇ ਸਿੱਖਾਂ ਨੂੰ ਫਿਰ ਦੁੱਖ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਬੜੀਆਂ ਉਦਾਹਰਨਾਂ ਨੇ।
ਹੂੰ
ਗੁਜਰਾਤ ਦੇ ਬਿਲਕਿਸ ਬਿਨੋ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ ਕੀ ਕਿਸੇ ਅਪੀਲ ਦੇ ਤਹਿਤ, ਜਿਹਦੇ ਵਿੱਚ ਉਹਨਾਂ ਮੰਨਿਆ ਹੋਵੇ ਕਿ ਅਸੀਂ ਗਲਤੀ ਕੀਤੀ ਹੈ, ਹਾਂਜੀ ਹਾਂਜੀ, ਉਸ ਅਪੀਲ ਦੇ ਆਧਾਰ ਤੇ, ਉਸ ਮਰਸੀ ਪਟੀਸ਼ਨ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਆ
ਹੂੰ
ਜਿਹੜਾ ਪ੍ਰੀ ਮੈਚੁਰ ਰਿਹਾਈ ਦਿੱਤੀ ਗਈ ਹੈ।
ਜੀ।
ਹਾਂਜੀ, ਜੇ ਤੇ ਦਿੱਤੀ ਗਈ ਹੈ, ਉਧਰ ਦੂਸਰੇ ਬੰਨੇ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀ, ਕੀ ਉਹਨਾਂ ਨੇ ਆਪਣੇ ਗੁਨਾਹ ਨੂੰ ਕਾਨੂੰਨ ਦੇ ਅਨੁਸਾਰ, ਕਿਉਂਕਿ ਉਹਨਾਂ ਨੇ ਕਾਨੂੰਨ ਤੋੜਿਆ ਸੀਗਾ, ਹਾਂਜੀ, ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ, ਕੀ ਉਹਨਾਂ ਨੇ ਸਜ਼ਾ ਭੁਗਤਣ ਦੇ ਨਾਲ ਨਾਲ ਅਖੀਰ ਤੇ ਕੀ ਉਹਨਾਂ ਨੇ ਸੰਬੰਧਿਤ ਸਰਕਾਰ ਨੂੰ ਕਿਹਾ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ?
ਹੂੰ ਜੀ,
ਇਹ ਕੇਵਲ ਤੇ ਕੇਵਲ ਸਿੱਖਾਂ ਤੇ ਲਾਗੂ ਕਿਉਂ ਹੁੰਦਾ ਹੈ?
ਹੂੰ ਠੀਕ ਹੈ, ਹੂੰ ਜੀ, ਹੂੰ
ਬਾਰਾਂ ਸਾਲ ਹੋ ਗਏ ਆ ਪਟੀਸ਼ਨ ਪਈ ਨੂੰ ਤੇ ਸਾਢੇ ਨੌ ਸਾਲ ਤੁਹਾਨੂੰ ਹੋ ਗਏ ਆ, ਤੇ ਤੁਸੀਂ ਆਣ ਕੇ ਅੱਜ ਹੌਲੀ ਜਿਹੀ ਪਾਰਲੀਮੈਂਟ ਦੇ ਵਿੱਚ ਕਹਿ ਦਿੰਦੇ ਜੇ ਦੋ ਹਜ਼ਾਰ ਉੱਨੀ ਦੇ ਵਿੱਚ, ਫਿਰ ਕਾਹਦੇ ਲਈ ਤੁਸੀਂ ਪਟੀਸ਼ਨ ਜਿਹੜੀ ਹੈ ਜਿਹੜੀ ਆ ਨੋਟੀਫਿਕੇਸ਼ਨ ਜਾਰੀ ਕੀਤੀ ਸੀਗੀ?
ਜੀ, ਹੂੰ ਜੀ,
ਹਾਂਜੀ, ਫਿਰ ਸੁਪਰੀਮ ਕੋਰਟ 'ਚ ਤੁਸੀਂ ਕਿਉਂ ਕਿਹਾ ਜੀ ਇਸ ਪਟੀਸ਼ਨ ਤੇ ਅਸੀਂ ਫੈਸਲਾ ਲਵਾਂਗੇ?
ਹੂੰ ਠੀਕ ਹੈ।
ਹਾਂਜੀ,
ਵਲਟੋਹਾ ਸਾਹਿਬ, ਇੱਕ ਇੱਕ ਸਵਾਲ ਇਹ ਹੈ ਕਿ ਦੇਖੋ, ਪੋਲੀਟੀਕਲ ਤੌਰ ਦੇ ਉੱਤੇ ਬਿਆਨਬਾਜ਼ੀਆਂ ਹੋ ਰਹੀਆਂ, ਇਨਫੈਕਟ ਤੁਸੀਂ ਬਹੁਤ ਸਾਰੇ ਐਗਜ਼ਾਮਪਲਸ ਦੇ ਰਹੇ ਹੋ, ਬਿਲਕਿਸ ਬਾਨੋ ਦੇ ਕੇਸ ਦਾ ਜ਼ਿਕਰ ਹੋ ਰਿਹਾ ਹੈ, ਪਰ ਕੀ ਬਾਕੀ ਰਾਜੋਆਣਾ ਜੀ ਦੇ ਨਾਲ ਗੱਲ ਕਰਕੇ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹਨਾਂ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ, ਕਿ ਕੋਈ ਪਟੀਸ਼ਨ ਨਹੀਂ ਪਵਾਈ ਜਾ ਸਕਦੀ ਉਹਨਾਂ ਤੋਂ, ਕਿ ਜੇ ਗੱਲ ਸਾਰੀ ਆ ਕੇ ਇੱਥੇ ਹੀ ਅੜਦੀ ਹੈ, ਖੜਦੀ ਹੈ, ਤਾਂ ਕੋਈ ਪਟੀਸ਼ਨ ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦੇ ਦਸਤਖਤ ਦੇ ਨਾਲ ਪਵਾ ਦਿੱਤੀ ਜਾਵੇ?
ਤੇ ਦੇਖੋ, ਉਹਨਾਂ ਨੇ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਬਕਾਇਦਾ ਸੁਪਰੀਮ ਕੋਰਟ 'ਚ ਆਪਣੇ ਵੱਲੋਂ ਇੱਕ ਅਪੀਲ ਪਾਈ ਸੀ ਕਿ ਜਿਹੜੀ ਮੇਰੀ ਮਰਸੀ ਪਟੀਸ਼ਨ ਦੋ ਹਜ਼ਾਰ ਬਾਰਾਂ ਤੋਂ ਪੈਂਡਿੰਗ ਹੈ, ਉਹਨੂੰ ਜਿਹੜਾ ਆ ਉਹਦੇ ਬਾਰੇ ਫੈਸਲਾ ਲਿਆ ਜਾਵੇ।
ਜੀ ਹੂੰ
ਉਹ ਉਹਨਾਂ ਨੇ ਸੰਵਿਧਾਨ ਦੇ ਤਹਿਤ ਹੀ ਇੱਕ ਤਰ੍ਹਾਂ ਉਹਨਾਂ ਨੇ ਉਸ ਅਪੀਲ ਨੂੰ ਮੰਨਦਿਆਂ ਹੋਇਆਂ ਹੀ ਆਪਣੀ ਅਪੀਲ ਦੇ ਉੱਤੇ ਫੈਸਲੇ ਵਾਸਤੇ ਉਹਨਾਂ ਨੇ ਕਿਹਾ।
ਹੂੰ
ਹਾਂਜੀ, ਜੇ ਅਪੀਲ ਉਹਨਾਂ ਦੀ ਨਹੀਂ ਸੀ ਤੇ ਫਿਰ ਅਪੀਲ ਸਵੀਕਾਰ ਕਿਉਂ ਕੀਤੀ?
ਠੀਕ ਹੈ, ਹੂੰ
ਜੇ ਅਪੀਲ ਸਵੀਕਾਰ ਕੀਤੀ ਹੈ ਤੇ ਫਿਰ ਸੁਪਰੀਮ ਕੋਰਟ ਨੇ ਮੰਨ ਲਿਆ ਵੀ ਜਿਹੜੀ ਮਰਸੀ ਪਟੀਸ਼ਨ ਸਹੀ ਹੈ।
ਜੀ,
ਹਾਂਜੀ, ਜੇ ਸੁਪਰੀਮ ਕੋਰਟ ਨੇ ਮੰਨ ਲਈ, ਜਿਹਦੇ ਉੱਤੇ ਬਕਾਇਦਾ ਜਿਹੜੀ ਇਹ ਤਿੰਨ ਸਾਲ ਸੁਣਵਾਈ ਚੱਲੀ, ਚੱਲਣ ਤੋਂ ਬਾਅਦ ਉਹਨਾਂ ਨੇ ਇਸ ਗੱਲ ਨੂੰ ਸਵੀਕਾਰ ਕਰ ਲਿਆ ਕਿ ਠੀਕ ਹੈ ਜੀ, ਇਹਦੇ ਬਾਰੇ ਕੇਂਦਰ ਸਰਕਾਰ ਫੈਸਲਾ ਲਵੇ, ਜਿਹੜੀ ਮਰਸੀ ਪਟੀਸ਼ਨ ਹੈ।
ਹੂੰ ਠੀਕ ਹੈ, ਹੂੰ ਹੂੰ ਹੂੰ
ਤੇ ਮਰਸੀ ਪਟੀਸ਼ਨ ਇਹਦਾ ਮਤਲਬ ਜੇ ਕੇਂਦਰ ਸਰਕਾਰ ਨੂੰ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਇਹਦੇ ਉੱਤੇ ਫੈਸਲਾ ਲਵੇ, ਤੇ ਕੋਈ ਮਰਸੀ ਪਟੀਸ਼ਨ ਹੈਗੀ ਤੇ ਤਾਂ ਦੀ ਕਿਹਾ ਨਾ।
ਹੂੰ ਠੀਕ ਹੈ, ਪਰ ਗੱਲ ਉਹੀ ਹੈ ਨਾ ਵਲਟੋਹਾ ਸਾਹਿਬ ਕਿ ਕਿੰਨਾ ਇਸ ਦੇ ਉੱਤੇ ਉਹ ਅਮਲ ਕਰਦੇ ਨੇ, ਇਸ ਤਰਕ ਨੂੰ ਕਿੰਨਾ ਉਹ ਮੰਨਦੇ ਨੇ, ਪੁਆਇੰਟ ਤਾਂ ਉੱਥੇ ਆ ਕੇ ਖੜਦਾ। ਮੈਂ ਇੱਕ ਆਖਰੀ ਤੁਹਾਡੇ ਤੋਂ ਸਵਾਲ ਜਾਣਨਾ ਚਾਹੁੰਦਾ। ਦੇਖੋ, ਅਕਾਲੀ ਦਲ ਦੇ ਲੀਡਰ ਇਨਕਲੂਡਿੰਗ ਤੁਸੀਂ ਗੱਠਜੋੜ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਨੂੰ ਨਕਾਰਦੇ ਰਹੇ ਹੋ, ਪਰ ਬਹੁਤ ਸਾਰੀਆਂ ਚਰਚਾਵਾਂ ਵੀ ਹੈਗੀਆਂ ਨੇ ਕਿ ਉਸ ਵਾਲੇ ਪਾਸੇ ਪੋਲੀਟੀਕਲ ਪਾਰਟੀਆਂ, ਖਾਸ ਤੌਰ ਤੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਜੋ ਗੱਲਬਾਤ ਪਿਛਲੇ ਕੁਝ ਦਿਨਾਂ 'ਚ ਹੋਈ ਹੈ, ਵੱਧ ਸਕਦੀ ਹੈ। ਪਰ ਕੀ ਇਹ ਸਟੇਟਮੈਂਟ, ਪਰ ਕੀ ਰਾਜੋਆਣਾ ਨੂੰ ਲੈ ਕੇ ਇਹ ਕੇਂਦਰ ਦੀ ਸਰਕਾਰ ਦਾ ਰੁਖ ਇਸ ਗੱਲਬਾਤ ਦੇ ਵਿਚਾਲੇ ਕੋਈ ਰੋੜਾ ਬਣ ਸਕਦਾ ਹੈ? ਜੇ ਹੁਣ ਤੱਕ ਨਹੀਂ ਤੁਰੀ ਤਾਂ, ਜੇਕਰ ਤੁਰ ਪਈ ਹੈ ਤਾਂ ਤੁਰੀ ਹੋਈ ਗੱਲ ਦੇ ਵਿੱਚ ਵੀ ਰੋੜਾ?
ਤੇ ਦੇਖੋ, ਪਹਿਲੀ ਤੇ ਗੱਲ ਕਿ ਨਾ ਤੇ ਮੇਰੀ ਨੌਲੇਜ ਆ ਅਜਿਹੀ ਗੱਲ ਕਿ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ।
ਠੀਕ ਹੈ,
ਹਾਂਜੀ, ਮੈਂ ਮਤਲਬ ਕਿਉਂਕਿ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ।
ਹੂੰ
ਤੇ ਬਾਕੀ ਜਿਹੜਾ ਪੋਲਿਟਿਕਸ ਦੇ ਵਿੱਚ ਸਭ ਕੁਝ ਸੰਭਵ ਹੁੰਦਾ ਆ, ਤੇ ਸਾਡਾ ਤੇ ਇੱਕੋ ਮੁੱਦਾ ਆ ਫਿਲਹਾਲ, ਜਿਹੜਾ ਕੌਮ ਦਾ ਮੁੱਦਾ ਆ, ਜਿਹੜਾ ਇਨਸਾਫ ਦਾ ਮੁੱਦਾ ਆ, ਜਿਹੜਾ ਸੰਵਿਧਾਨ ਦੀ ਉਲੰਘਣਾ ਹੋ ਰਹੀ ਹੈ, ਜਿਹੜਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮੁੱਦਾ ਆ ਤੇ ਸਿੱਖ ਸੈਂਟੀਮੈਂਟਸ ਦਾ ਮੁੱਦਾ ਆ, ਤੇ ਸਭ ਤੋਂ ਵੱਡਾ ਸਿੱਖ ਕੌਮ ਦਾ ਮੁੱਦਾ ਉਹ ਹੈਗਾ ਬੰਦੀ ਸਿੰਘਾਂ ਦਾ।
ਹੂੰ ਜੀ, ਹੂੰ ਜੀ, ਹੂੰ ਠੀਕ ਹੈ,
ਸਾਡਾ ਤਾਂ ਉਹ ਮੁੱਦਾ ਉਹ ਹੱਲ ਕਰ ਦੇਣ ਤੇ ਇਧਰੋਂ ਸਭ ਅੱਛਾ ਹੀ ਹੈ,
ਹੂੰ ਹੂੰ ਠੀਕ ਹੈ। ਚਲੋ ਹੁਣ ਗੱਲ ਤਾਂ ਫਿਰ ਉੱਥੇ ਆ ਗਈ ਕਿ ਅੜਿੱਕਾ ਬਣ ਸਕਦਾ ਹੈ।
ਇਧਰੋਂ ਸਭ ਅੱਛਾ ਹੈ।
ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਬਹੁਤ ਵੱਡੀ ਇੱਕ ਸਟੇਟਮੈਂਟ ਤੁਸੀਂ ਕਹਿ ਸਕਦੇ ਹੋ Amit Shah ਦੇ ਵੱਲੋਂ ਜਿਹੜੀ ਦਿੱਤੀ ਗਈ। ਹੁਣ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲਣ ਵਾਲੀ ਪਟੀਸ਼ਨ ਦੇ ਉੱਤੇ ਹੁਣ ਤੱਕ ਦੀ ਇਹ ਸਭ ਤੋਂ ਸਪਸ਼ਟ ਤੁਸੀਂ ਕਹਿ ਸਕਦੇ ਹੋ ਕਿ ਸਟੇਟਮੈਂਟ ਹੈ ਕੇਂਦਰ ਦੀ ਸਰਕਾਰ ਦੇ ਇੱਕ ਵੱਡੇ ਨੁਮਾਇੰਦੇ ਦੇ ਵੱਲੋਂ ਦਿੱਤੀ ਗਈ ਹੈ, ਕਿਉਂਕਿ Amit Shah ਬਹੁਤ ਕਲੀਅਰ ਸ਼ਬਦਾਂ ਦੇ ਵਿੱਚ ਪਾਰਲੀਮੈਂਟ ਦੇ ਅੰਦਰ ਬੋਲਦੇ ਹੋਏ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਸ ਨੂੰ ਆਪਣੇ ਕੀਤੇ ਹੋਏ ਕਿਸੇ ਜੁਰਮ ਦਾ ਕੋਈ ਪਛਤਾਵਾ ਨਹੀਂ ਹੈ, ਜਿਸ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਰਹਿਮ ਦੀ ਪਟੀਸ਼ਨ, ਕੋਈ ਅਪੀਲ ਕਦੇ ਨਹੀਂ ਕੀਤੀ ਗਈ, ਜਿਸ ਦੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਸਜ਼ਾ ਨੂੰ ਘੱਟ ਕੀਤਾ ਜਾਵੇ ਜਾਂ ਬਦਲਿਆ ਜਾਵੇ, ਤਾਂ ਉਹ ਹੱਕਦਾਰ ਨਹੀਂ ਹੈ ਕਿਸੇ ਤਰੀਕੇ ਦੇ ਵੀ ਰਹਿਮ ਦਾ। ਇਹ ਵੀ Amit Shah ਦੀ ਸਟੇਟਮੈਂਟ ਜੇ ਤੁਸੀਂ ਸੁਣੋ ਤਾਂ ਉਹਨਾਂ ਨੇ ਬਹੁਤ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਮੈਂ ਇਸ ਦੇ ਬਿਲਕੁਲ ਖਿਲਾਫ ਹਾਂ। ਇਹ ਬਹੁਤ ਵੱਡੀ ਸਟੇਟਮੈਂਟ ਆਪਣੇ ਆਪ ਦੇ ਵਿੱਚ ਹੋ ਜਾਂਦੀ ਹੈ ਤੇ ਇੱਕ ਤਰੀਕੇ ਨਾਲ ਸੰਕੇਤ ਤੁਸੀਂ ਕਹਿ ਸਕਦੇ ਹੋ ਕਿ ਇਹ ਬਿਆਨ ਹੈ ਕਿ Balwant Singh Rajoana ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਵਾਲੇ ਪਾਸੇ ਕੋਈ ਡਿਸੀਜਨ ਆ ਜਾਏਗਾ, ਮੁਸ਼ਕਿਲ ਨਜ਼ਰ ਆਉਂਦਾ ਹੈ। ਤੇ ਇਸ ਦੇ ਉੱਤੇ ਜੇ ਕੋਈ ਫੈਸਲਾ ਹੁੰਦਾ ਹੈ ਤਾਂ ਹੋ ਸਕਦਾ ਹੈ ਕਿ ਫਾਂਸੀ ਦੀ ਸਜ਼ਾ ਨੂੰ ਬਰਕਰਾਰ ਰੱਖਣ ਵਾਲਾ ਵੀ ਫੈਸਲਾ ਸੁਣਾ ਦਿੱਤਾ ਜਾਵੇ।